ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ ਚੰਡੀਗੜ੍ਹ। ਅਸੀਂ ਚੰਡੀਗੜ੍ਹ ਤੋਂ ਇਸ ਵਕਤ ਜਾ ਰਹੇ ਹਾਂ ਜੀ ਸੈਕਟਰ 17 ਔਰ ਰੋਜ਼ ਗਾਰਡਨ ਦੇ ਵਿਚਕਾਰ ਵਾਲੀ ਸੜਕ ਤੇ। ਮੇਰੇ ਲੈਫਟ ਹੈਂਡ ਤੇ ਰੋਜ਼ ਗਾਰਡਨ ਆ। ਬਹੁਤ ਰਸ਼ ਆ ਅੱਜ, ਸੰਡੇ ਆ ਤੇ ਸੜਕਾਂ ਤੇ ਕਾਫੀ ਰਸ਼ ਆ। ਲੋਕਾਂ ਨੂੰ ਛੁੱਟੀਆਂ ਹੋ ਚੁੱਕੀਆਂ ਕ੍ਰਿਸਮਸ ਦੀਆਂ ਬੱਚਿਆਂ ਨੂੰ, ਇਸ ਕਰਕੇ ਸਾਰੇ ਆਪਣੇ ਬੱਚਿਆਂ ਨੂੰ ਘੁਮਾਉਣ ਆਉਂਦੇ ਆ। ਇਸੇ ਕਰਕੇ ਸ਼ਾਇਦ ਰਸ਼ ਹੈ ਇੱਥੇ। ਹੁਣ ਅਸੀਂ ਰੋਜ਼ ਗਾਰਡਨ ਨੂੰ ਮੁੜਦੇ ਹਾਂ, ਦੇਖਦੇ ਹਾਂ ਅਗਰ ਸਾਨੂੰ ਪਾਰਕਿੰਗ ਮਿਲ ਗਈ ਤਾਂ ਤੁਹਾਨੂੰ ਰੋਜ਼ ਗਾਰਡਨ ਘੁਮਾਉਂਦੇ ਹਾਂ। ਰਸ਼ ਬਹੁਤ ਆ ਰੋਜ਼ ਗਾਰਡਨ ਦੇ ਵਿੱਚ ਤੇ ਪਾਰਕਿੰਗ ਸਾਨੂੰ ਲੱਗਦਾ ਨਹੀਂ ਵੀ ਮਿਲੂਗੀ। ਵੈਸੇ ਅਸੀਂ ਲੱਭ ਰਹੇ ਹਾਂ ਜੇ ਪਾਰਕਿੰਗ ਮਿਲ ਜਾਵੇ। ਨਹੀਂ, ਅਸੀਂ ਬਹੁਤ ਕੋਸ਼ਿਸ਼ ਕਰੀ, ਸਾਨੂੰ ਕਿਤੇ ਪਾਰਕਿੰਗ ਨਹੀਂ ਮਿਲੀ। ਸੋ ਰੋਜ਼ ਗਾਰਡਨ ਦੇਖਣ ਦਾ ਸਾਡਾ ਵਿੱਚ ਹੀ ਰਹਿ ਗਿਆ ਸੁਪਨਾ। ਸੁਪਨਾ ਦੇਖਿਆ ਪਹਿਲਾਂ ਵੈਸੇ, ਪਰ ਅੱਜ ਉੱਥੇ ਜਗ੍ਹਾ ਹੀ ਨਹੀਂ ਸੀਗੀ। ਬਹੁਤ ਆਲੇ ਦੁਆਲੇ ਚਾਰੇ ਪਾਸੇ ਦੇਖਿਆ, ਸਾਨੂੰ ਕਿਤੇ ਵੀ ਪਾਰਕਿੰਗ ਨਹੀਂ ਮਿਲੀ। ਸੋ ਅਸੀਂ ਹੁਣ ਦੁਬਾਰਾ ਵਾਪਸ, ਅਸੀਂ ਸੋਚਿਆ ਵੀ ਚਲੋ ਅਸੀਂ ਲੇਕ ਵਾਲੇ ਪਾਸੇ ਨੂੰ ਚੱਲਦੇ ਹਾਂ। ਹੁਣ ਅਸੀਂ ਤੁਹਾਨੂੰ ਲੇਕ ਵੱਲ ਲੈ ਕੇ ਜਾਂਦੇ ਹਾਂ। ਆ PGI ਦੇ ਰਾਊਂਡ ਅਬਾਊਟ ਨੂੰ ਘੁਮਾ ਲਈ ਆਪਾਂ ਨੇ ਗੱਡੀ।
ਹਾਂ, ਇੱਧਰ ਵੀ ਜਾ, ਹੁਣ ਤਾਂ ਉੱਥੋਂ ਮੋੜ ਲਈ, ਹੁਣ ਤਾਂ ਸਿੱਧਾ ਮੋੜ ਲੈ ਚੱਲ।
ਸੋ ਗੱਡੀ ਪਾ ਲਈ ਜੀ ਆਪਾਂ ਮੱਧਿਆ ਮਾਰਗ ਤੇ, ਤੇ ਇਸ ਵਕਤ ਆਪਾਂ ਕ੍ਰਾਸ ਕਰ ਰਹੇ ਹਾਂ ਜੀ Government College for Girls, sector 11, 10-11 ਦਾ ਜਿਹੜਾ ਕਾਲਜ ਆ, 16 ਹਸਪੀਟਲ ਦੇ ਸਾਹਮਣੇ ਵਾਲੇ ਪਾਸੇ ਨੂੰ। ਆਪਾਂ ਹੁਣ ਜਾਵਾਂਗੇ ਅੱਗੇ, ਮਟਕਾ ਚੌਂਕ ਆਊਗਾ, DAV college ਆ ਗਿਆ ਜੀ ਮੇਰੇ ਲੈਫਟ ਹੈਂਡ ਤੇ।
ਇੱਧਰ ਮੋੜ ਲਈਏ।
ਤੇ ਸਾਹਮਣੇ ਸੈਕਟਰ 17 ਦਾ ਜਿਹੜਾ ਰਾਊਂਡ ਅਬਾਊਟ ਆ, ਉਹ ਆ ਗਿਆ। ਹੁਣ ਆਪਾਂ ਮੁੜ ਜਾਂਗੇ ਇੱਥੇ ਤੋਂ ਖੱਬੇ ਨੂੰ। ਮਟਕਾ ਚੌਂਕ ਕਹਿੰਦੇ ਆ ਜੀ ਇਹਨੂੰ, ਮਟਕਾ ਚੌਂਕ ਆ ਇਹ। ਜਿਹੜੇ ਚੰਡੀਗੜ੍ਹ ਬਾਰੇ ਜਾਣਦੇ ਉਹਨਾਂ ਨੂੰ ਪਤਾ ਹੋਣਾ ਮਟਕਾ ਚੌਂਕ ਸੈਕਟਰ 17 ਦਾ। ਲੈਫਟ ਹੈਂਡ ਨੂੰ ਆਪਾਂ ਮੁੜ ਕੇ ਜਾਵਾਂਗੇ ਜੀ ਸੁਖਨਾ ਲੇਕ ਵਾਲੇ ਪਾਸੇ ਨੂੰ। ਇੱਧਰ ਹਾਈ ਕੋਰਟ ਵੀ ਇੱਧਰ ਹੀ ਆ।
ਪੁੱਛਣਾ।
Rock garden parking.
Lake ਤੇ ਵੀ ਰਸ਼ ਉੱਦਾਂ ਹੀ ਹੈ ਜਿੱਦਾਂ ਰੋਜ਼ ਗਾਰਡਨ ਰਸ਼ ਸੀਗਾ, ਇੱਥੇ ਰੌਕ ਗਾਰਡਨ ਤੇ ਲੇਕ ਦੇ ਵਿਚਾਲੇ ਵਾਲੀ ਸੜਕ ਤੇ ਵੀ ਉੱਦਾਂ ਹੀ ਰਸ਼। ਤੇ ਅਸੀਂ ਪਾਰਕ ਲਾਤੀ ਗੱਡੀ, ਕਾਫੀ ਦੂਰ ਸਾਨੂੰ ਪਾਰਕ ਲਾਣੀ ਪਈ ਗੱਡੀ, ਤੇ ਹੁਣ ਅਸੀਂ ਪੈਦਲ ਚੱਲ ਰਹੇ ਹਾਂ। ਵੈਸੇ ਕਦੇ ਹੋਇਆ ਨਹੀਂ ਇਹ, ਪਤਾ ਨਹੀਂ ਕਿਉਂ ਜ਼ਿਆਦਾ ਰਸ਼ ਹੈ। ਇਸ ਸ਼ਾਇਦ ਕ੍ਰਿਸਮਸ ਦੀਆਂ ਛੁੱਟੀਆਂ ਹੋ ਗਈਆਂ, ਇਸੇ ਕਰਕੇ ਹੋ ਸਕਦਾ ਜ਼ਿਆਦਾ ਰਸ਼ ਹੋਵੇ, ਕਿਉਂਕਿ ਅੱਜ ਹੀ ਛੁੱਟੀਆਂ ਹੋਈਆਂ ਬੱਚਿਆਂ ਨੂੰ ਕੱਲ੍ਹ, ਤਾਂ ਕਰਕੇ ਜ਼ਿਆਦਾ ਰਸ਼ ਹੈ। ਤੇ ਸਾਰੇ ਲੋਕੀ ਖੜ੍ਹਾ ਕੇ ਗੱਡੀਆਂ ਇੱਥੋਂ ਜਾ ਰਹੇ ਆ। ਵੈਸੇ ਜਿਹੜੀਆਂ ਸਾਈਡਾਂ ਪਰ ਜਗ੍ਹਾ ਹੈ, ਪਾਰਕਿੰਗ ਹੈ ਨਾ, ਉਹਦੇ ਵਿੱਚ ਹਜੇ ਵੀ ਬਹੁਤ ਸਾਰੇ ਸਪੇਸ ਖਾਲੀ ਹੈ, ਪਾਰਕਿੰਗ ਹੈ, ਪਰ ਪੁਲਿਸ ਨੇ ਦੋਨੇ ਪਾਸੇ ਤੋਂ ਗੱਡੀਆਂ ਬਲੌਕ ਕਰ ਦਿੱਤੀਆਂ। ਊਠ ਦੀ ਸਵਾਰੀ ਕਰ ਸਕਦੇ ਆ ਇੱਥੇ, ਬੱਚੇ ਘੁੰਮਦੇ ਆ ਊਠਾਂ 'ਤੇ, ਤੇ ਇੱਥੇ ਰਾਈਡ ਦਿੰਦੇ ਆ ਊਠ ਦੀ। ਸਾਹਮਣੇ ਵਾਲੇ ਪਾਸੇ ਵੀ ਊਠ ਖੜ੍ਹੇ ਹੋਣਗੇ, ਤੁਹਾਨੂੰ ਦਿਖਾਉਂਦਾ ਮੈਂ। ਉਹ ਦੇਖੋ, ਸਾਹਮਣੇ ਵੀ ਖੜ੍ਹਾ ਊਠ। ਬੱਚੇ ਇੰਜੋਏ ਕਰਦੇ ਆ, ਰਾਈਡਾਂ ਲੈਂਦੇ ਆ ਉਰੇ ਊਠਾਂ ਦੀਆਂ। ਅਸੀਂ ਜਾ ਰਹੇ ਹਾਂ ਸੁਖਨਾ ਲੇਕ ਵਾਲੇ ਪਾਸੇ ਨੂੰ ਜੀ। ਸੋ ਲਓ ਜੀ, ਆਪਾਂ ਐਂਟਰ ਹੋ ਗਏ ਲੇਕ ਵਾਲੀ ਸਾਈਡ ਨੂੰ। ਕਰੀਬ 1.5-2 ਸਾਲ ਬਾਅਦ ਲੇਕ ਘੁੰਮਣ ਆਏ ਹਾਂ। 1.5-2 ਸਾਲ ਪਹਿਲਾਂ ਆਏ ਸੀ ਇੰਡੀਆ, ਉਦੋਂ ਘੁੰਮੇ ਸੀਗੇ। ਇਹ ਹੈ ਜੀ ਸੁਖਨਾ ਲੇਕ, ਚੰਡੀਗੜ੍ਹ ਦੀ ਸੁਖਨਾ ਲੇਕ, ਸੁਖਨਾ ਝੀਲ। ਸੋ ਫੂਡ ਕੋਰਟ ਦੇ ਵਿੱਚ ਆ ਗਏ ਆ ਜੀ। ਇੱਥੇ ਸੋਚ ਰਹੇ ਹਾਂ ਕੁਝ ਖਾਇਆ ਜਾਵੇ, ਛੋਟਾ ਮੋਟਾ ਚੀਜ਼, ਕਿਉਂਕਿ ਭੁੱਖ ਲੱਗੀ ਆ, ਸਵੇਰ ਦੇ ਤੁਰੇ ਆ। ਸੋ ਅਸੀਂ ਇੱਥੇ ਕੁਝ ਖਾਣ ਲਈ ਅਸੀਂ ਦੇਖ ਰਹੇ ਹਾਂ ਵੀ ਕਿਆ ਖਾਇਆ ਜਾਵੇ। ਸੋ ਅਸੀਂ ਡਿਸਾਈਡ ਕਰਿਆ ਜੀ, ਆਪਾਂ ਲਏਂਗੇ ਮਸਾਲਾ ਡੋਸਾ ਲੈਂਦੇ ਹਾਂ ਅਤੇ ਨਾਲ ਲੈਂਦੇ ਹਾਂ ਵੈਜ ਨੂਡਲਸ। ਸਾਰੇ ਲੋਕੀ ਇੱਥੇ ਬੈਠੇ ਆ, ਖਾਣੇ ਦਾ ਇੰਜੋਏ ਕਰ ਰਹੇ ਆ। ਲਓ ਜੀ, ਆਪਾਂ ਲੈ ਲਿਆ ਮਸਾਲਾ ਡੋਸਾ ਔਰ ਨੂਡਲਸ। ਵੈਸੇ ਇੱਥੇ ਕੋਈ ਬਹੁਤ ਵਧੀਆ ਰੈਸਟੋਰੈਂਟ ਹੈ ਨਹੀਂ ਇੱਥੇ ਲੇਕ ਦੇ ਦੁਆਲੇ, ਸਿਰਫ ਇਹ ਜਿਹੜੇ ਸਰਕਾਰੀ ਬਣੇ ਹੋਏ ਆ, ਸਰਕਾਰੀ ਕੰਟੀਨਾਂ ਜਿਹੀਆਂ ਠੇਕੇ ਦਿੰਦੇ, ਉੱਥੇ ਹੀ ਬਣਿਆ ਹੋਇਆ ਇਹ। ਲਓ ਜੀ, ਥੋੜ੍ਹਾ ਜਿਹਾ ਪੇਟ ਪੂਜਾ ਕਰਕੇ ਆਪਾਂ ਨਿਕਲੇ ਆ ਜੀ ਲੇਕ 'ਤੇ ਰੌਂਡੀ ਮਾਰਨ। ਕਈ ਸਾਲਾਂ ਬਾਅਦ ਫਰੈਂਡ ਇਕੱਠੇ ਹੋ ਕੇ ਅਸੀਂ ਚੱਲੇ ਹਾਂ। ਪਹਿਲਾਂ ਕਾਲਜ ਟਾਈਮ ਇਕੱਠੇ ਘੁੰਮਦੇ ਹੁੰਦੇ ਸੀ, ਬਾਅਦ 'ਚ ਵੀ ਥੋੜ੍ਹਾ ਜਿਹਾ ਘੁੰਮਦੇ ਰਹੇ ਹਾਂ, ਪਰ ਅੱਜ ਕਾਫੀ ਸਾਲਾਂ ਬਾਅਦ ਆਏ ਹਾਂ ਘੁੰਮਣ ਇੱਥੇ।
ਕਾਫੀ ਟੂਰਿਸਟ ਆਏ ਵੇ ਆ, ਬਹੁਤ ਰਸ਼ ਆ। ਲੋਕਲ ਲੋਕ ਵੀ ਹੁੰਦੇ ਆ ਵੈਸੇ, ਲੋਕਲ ਲੋਕ ਸ਼ਾਮ ਨੂੰ ਜ਼ਿਆਦਾ ਹੁੰਦੇ ਆ ਅਤੇ ਜ਼ਿਆਦਾਤਰ ਦਿਨ ਦੇ ਵਿੱਚ ਬਾਹਰੀ ਲੋਕ ਹੁੰਦੇ ਆ, ਜਿਹੜੇ ਚੰਡੀਗੜ੍ਹ ਤੋਂ ਬਾਹਰ ਦੇ ਲੋਕ ਜ਼ਿਆਦਾ ਇੱਥੇ ਘੁੰਮਣ ਆਉਂਦੇ। ਸੁਬਾਹ ਸ਼ਾਮ ਅਰਲੀ ਸੁਬਾਹ ਵਾਕ ਕਰਨ ਆਉਂਦੇ ਆ, ਚੰਡੀਗੜ੍ਹ ਦੇ ਲੋਕ ਜ਼ਿਆਦਾ ਹੁੰਦੇ ਆ। ਸ਼ਾਮ ਨੂੰ ਚੰਡੀਗੜ੍ਹ ਦੇ ਲੋਕ ਜ਼ਿਆਦਾ ਹੁੰਦੇ ਆ ਕਿ ਚਲੋ ਈਵਨਿੰਗ ਵਾਕ ਕਰ ਆਈਏ, ਨਾਲੇ ਕੁਛ ਆਊਟਿੰਗ ਹੋ ਜੂਗੀ, ਨਾਲੇ ਕੁਛ ਖਾ ਪੀ ਆਵਾਂਗੇ। ਸੋ ਇਹ ਜਿਹੜੀ ਸੁਖਨਾ ਲੇਕ ਹੈ ਜੀ, 1958 ਦੇ ਵਿੱਚ ਇਹ ਤਿਆਰ ਕਰੀ ਗਈ ਆ। ਇੱਕ ਆਰਟਿਸਟ ਬੈਠਾ ਜੀ, ਫਲੂਟ ਵਜਾ ਰਿਹਾ, ਲੋਕੀ ਦੇਖ ਰਹੇ ਆ, ਇੰਜੋਏ ਕਰ ਰਹੇ ਆ। ਲੇਕ 'ਤੇ ਬਹੁਤ ਸਾਰੀ ਦੁਨੀਆ ਹੈ ਜਿਹੜੀ ਘੁੰਮਣ ਆਉਂਦੀ ਆ, ਇੱਥੇ ਬੈਠਣ ਆਉਂਦੀ ਆ। ਆਰਟਿਸਟ ਲੋਕ ਬੈਠੇ ਆ ਜੀ ਇੱਥੇ, ਤੁਸੀਂ ਆਪਣੀਆਂ ਫੋਟੋਆਂ ਬਣਵਾ ਸਕਦੇ ਆ, ਤਸਵੀਰਾਂ ਬਣਵਾ ਸਕਦੇ ਨੇ ਆਰਟਿਸਟਾਂ ਕਲਾਕਾਰਾਂ ਤੋਂ। ਇੱਦਾਂ ਬਹੁਤ ਸਾਰੀਆਂ ਇੱਥੇ ਅਤੇ ਫੋਟੋਆਂ ਖਿਚਾਉਂਦੇ ਆ ਲੋਕੀ। ਜਿੱਦਾਂ ਮੈਂ ਪਹਿਲਾਂ ਦੱਸਿਆ ਕਿ 1958 ਦੇ ਵਿੱਚ ਇਹ ਲੇਕ ਤਿਆਰ ਕੀਤੀ ਗਈ ਹੈ ਜੀ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਜੜ੍ਹਾਂ ਦੇ ਵਿੱਚ, ਹਿਮਾਲਿਆ ਦੀ ਜਿਹੜੀਆਂ ਪਹਾੜੀਆਂ ਸ਼ਿਵਾਲਿਕ, ਉਹ ਪਹਾੜੀਆਂ ਦੀ ਜੜ੍ਹਾਂ ਦੇ ਵਿੱਚ ਇਹ ਮੌਜੂਦ ਆ। ਕਰੀਬ ਇਹਦਾ ਜਿਹੜਾ ਏਰੀਆ ਉਹ 3 ਕਿਲੋਮੀਟਰ ਲੰਬਾ ਟਰੈਕ ਆ ਜਿਹੜਾ ਸਾਹਮਣੇ ਜਾ ਰਿਹਾ। 3 ਕਿਲੋਮੀਟਰ ਦੀ ਲੰਬਾਈ ਹੈ ਇਹਦੀ ਸੁਖਨਾ ਲੇਕ ਦੀ। ਅਤੇ ਕਰੀਬ ਜਿਹੜਾ ਇਹਦਾ ਟੋਟਲ ਏਰੀਆ ਇਹਦੇ ਪਿੱਛੇ ਜੰਗਲ ਦਾ ਜਾਂ ਕਿਤੇ ਵੀ, ਉਹ ਪੂਰਾ 25 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਸੁਖਨਾ ਲੇਕ ਦੀ ਜਗ੍ਹਾ ਹੈ ਜੀ। ਅਤੇ ਕਰੀਬ 8, 8.5 ਫੁੱਟ ਡੂੰਘੀ ਆ ਇਹ, ਡੂੰਘੀ ਆ, ਅਤੇ ਜਿਹਦੀ ਜ਼ਿਆਦਾ ਤੋਂ ਜ਼ਿਆਦਾ ਯਾਨੀ ਕਿ 16 ਫੁੱਟ ਹੈ, ਕਿਸੇ ਕਿਸੇ ਜਗ੍ਹਾ 16 ਫੁੱਟ ਵੀ ਹੈਗੀ ਆ, ਬਟ ਨਹੀਂ ਤਾਂ ਉਹੀ 8, 9, 8, 9 ਫੁੱਟ ਆ। ਬੋਟਿੰਗ ਕਰਦੇ ਆ ਲੋਕ, ਤੁਸੀਂ ਇੱਥੇ ਬੋਟ ਰੈਂਟ 'ਤੇ ਹਾਇਰ ਕਰ ਸਕਦੇ ਆ, ਕਿਰਾਏ 'ਤੇ ਲੈ ਸਕਦੇ ਆ, ਘੰਟੇ ਵਾਈਜ਼ ਉਰੇ ਤੁਹਾਨੂੰ ਬੋਟ ਮਿਲ ਜੂਗੀ। ਇੱਕ ਕਰੂਜ਼ ਵੀ ਚੱਲਦਾ ਇੱਥੇ, ਉਹਦੀ 250-300 ਰੁਪਈਆ ਟਿਕਟ ਆ, ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਫੈਮਿਲੀ ਪੂਰੀ ਵਿੱਚ ਬੈਠ ਕੇ ਜਾ ਸਕਦੀ ਹੈ। ਕਾਫੀ ਵਧੀਆ ਲੱਗਦਾ ਬੋਟਿੰਗ ਦਾ, ਲੋਕ ਇੰਜੋਏ ਕਰ ਰਹੇ, ਆਨੰਦ ਲੈ ਰਹੇ ਆ।
ਜਿਉਂ ਜਿਉਂ ਸ਼ਾਮ ਢਲ ਰਹੀ ਹੈ ਨਾ, ਮੌਸਮ ਹੋਰ ਵੀ ਵਧੀਆ ਹੁੰਦਾ ਜਾ ਰਿਹਾ। ਸ਼ਾਮ ਟਾਈਮ ਇੱਥੇ ਬਹੁਤ ਸਾਰਾ ਰਸ਼ ਹੋ ਜਾਂਦਾ, ਤਕਰੀਬਨ ਸਾਰੇ ਲੋਕ ਹੀ ਆ ਕੇ ਇੱਥੇ ਝੀਲ ਦੇ ਕਿਨਾਰੇ ਬਹਿ ਜਾਂਦੇ ਆ। ਫੈਮਲੀਆਂ ਨਾਲ ਆਉਂਦੇ ਆ ਲੋਕ, ਬੱਚਿਆਂ ਨਾਲ ਆਉਂਦੇ ਆ ਅਤੇ ਸ਼ਾਮ ਦਾ ਆਨੰਦ ਲੈਂਦੇ ਆ। ਬਹੁਤ ਵਧੀਆ ਵਿਊ ਹੁੰਦਾ ਜੀ ਇੱਥੇ। ਕਾਫੀ ਲੰਬਾ ਟਰੈਕ ਹੈ, ਜਿੱਦਾਂ ਮੈਂ ਦੱਸਿਆ ਤਕਰੀਬਨ 3 ਕਿਲੋਮੀਟਰ ਦਾ ਟਰੈਕ ਹੈ। ਲੋਕੀ ਇੱਥੇ ਜੋਗਿੰਗ ਕਰਨ ਆਉਂਦੇ ਆ, ਘੁੰਮਣ ਫਿਰਨ ਆਉਂਦੇ ਆ। ਮੈਂ ਇੱਧਰ ਨੂੰ ਤੁਹਾਨੂੰ ਚੱਲ ਕੇ ਦਿਖਾਉਂਦਾ। ਇਹ ਕਾਫੀ ਦੂਰ ਤੱਕ, ਅਸੀਂ ਵੈਸੇ ਬਹੁਤੀ ਦੂਰ ਤੱਕ ਤਾਂ ਨਹੀਂ ਜਾਵਾਂਗੇ, ਪਰ ਮੈਂ ਤੁਹਾਨੂੰ ਦਿਖਾ ਦਿੰਦਾ ਝੀਲ ਦੇ ਕਿਨਾਰੇ ਕਿਨਾਰੇ। ਉਹ ਦੇਖੋ ਸਿਰੇ ਤੱਕ ਨਿਗਾਹ ਜਿੱਥੇ ਤੱਕ ਜਾਂਦੀ ਹੈ ਝੀਲ ਹੀ ਝੀਲ। 3-4 ਕਿਲੋਮੀਟਰ, 3 ਕਿਲੋਮੀਟਰ ਇੱਕ ਸਾਈਡ ਨੂੰ ਪੈ ਜਾਂਦਾ ਜੀ, ਅਤੇ ਬੰਦਾ ਆਉਣ ਜਾਣ ਹੋਵੇ 5-6 ਕਿਲੋਮੀਟਰ ਪੈ ਜਾਂਦਾ, ਯਾਨੀ ਕਿ ਬੰਦਾ ਚੰਗੀ ਸੈਰ ਹੋ ਜਾਂਦੀ ਹੈ, ਜੋਗਿੰਗ ਕਰਨੀ ਹੈ ਵਧੀਆ ਜੋਗਿੰਗ ਵੀ ਹੋ ਜਾਂਦੀ ਹੈ। ਇਹ ਤੋਂ ਅੱਗੇ ਫਿਰ ਗੋਲਫ ਕੋਰਟ ਆ ਜਾਂਦਾ ਇੱਥੇ ਦਾ। ਆਹ ਲੇਕ ਤੋਂ ਥੋੜ੍ਹਾ ਅੱਗੇ ਜਾ ਕੇ ਦੂਜੀ ਸਾਈਡ 'ਤੇ ਗੋਲਫ ਕੋਰਟ ਆ ਜੀ, ਕਾਫੀ ਬੜਾ। ਚੰਡੀਗੜ੍ਹ ਕਲੱਬ ਵੀ ਇੱਥੇ ਹੀ ਹੈ, Chandigarh golf club, sorry, Chandigarh club, Chandigarh golf club ਹੈ ਇੱਥੇ। ਬਹੁਤ ਸ਼ਾਂਤ ਮਾਹੌਲ ਆ ਜੀ, ਬਹੁਤ ਮਨ ਲੱਗਦਾ ਇੱਥੇ, ਬਹੁਤ ਦਿਲ ਲੱਗਦਾ। ਅਤੇ ਇੱਥੇ ਸਾਈਡ 'ਤੇ ਆਹ ਦੇਖੋ ਲੋਕੀ ਇੱਥੇ ਫੋਟੋਆਂ ਖਿਚਾ ਰਹੇ ਆ, ਯਾਦਾਂ ਆਪਣੀਆਂ ਮੈਮਰੀਜ਼ ਲੈ ਕੇ ਜਾਣੀ ਹੈ ਕਹਿੰਦੇ। ਚੰਡੀਗੜ੍ਹ ਦਾ ਖੁੱਲ੍ਹਾ ਹੱਥ, ਉਹਦੇ ਵਿਚਕਾਰ ਬੈਠ ਕੇ ਫੋਟੋਆਂ ਖਿਚਾ ਰਹੇ ਆ। ਸਕੂਲਾਂ ਦੇ ਟੂਰ ਦੇਖੋ, ਸਕੂਲਾਂ ਦੇ ਬੱਚਿਆਂ ਦਾ ਟੂਰ ਆਇਆ ਵਾ ਇੱਥੇ। ਤੇ ਛੁੱਟੀਆਂ ਹੋ ਗਈਆਂ ਨਾ, ਇਸ ਕਰਕੇ ਟੂਰ ਆ ਰਹੇ ਆ ਸਕੂਲਾਂ ਦੇ। ਆਰਟਿਸਟ ਲੋਕ ਬੈਠੇ ਆ, ਲੋਕੀ ਆਪਣੀਆਂ ਪਿਕਚਰਾਂ ਬਣਵਾ ਰਹੇ ਆ ਇਹਨਾਂ 'ਤੇ। ਕਾਫੀ ਬੈਠੇ ਆ, ਕਾਫੀ ਲੋਕ ਆ ਇਸ ਬਾਰੇ, ਆਰਟਿਸਟ ਕਾਫੀ ਆ। ਦੇਖੋ ਆ ਮੋਬਾਈਲ ਤੋਂ ਦੇਖ ਕੇ ਆ ਇੱਕ ਆਰਟਿਸਟ ਬਣਾ ਰਿਹਾ, ਕਿਸੇ ਦੀ ਪਿਕਚਰ ਬਣਾ ਰਿਹਾ। ਦੇਖੋ ਕਿੰਨਾ ਵਧੀਆ, ਵਾਓ, ਨਾਈਸ ਫੋਟੋ ਬਣਾਤੀ ਨਾ। ਉਹ ਇੱਕ ਅੱਗੇ ਵੀ ਬੈਠਾ ਭਗਤ, ਤੋ ਇੱਕ ਫੂਡ ਕੋਰਟ ਆ ਗਿਆ ਜਿੱਥੋਂ ਅਸੀਂ ਪਹਿਲਾਂ ਸਟਾਰਟ ਕਰਿਆ ਸੀਗਾ। ਫਾਸਟ ਫੂਡ ਹੈ ਸਾਰੇ, ਇੱਥੇ ਲੋਕੀ ਖਾਣ ਦਾ ਆਨੰਦ ਲੈ ਰਹੇ, ਜਿਹੜੇ ਨੂੰ ਭੁੱਖ ਲੱਗੀ ਹੈ ਇੱਥੇ ਆ ਜਾਓ। ਇਹ ਸਟਾਰਟਿੰਗ ਦੇ ਵਿੱਚ ਐਂਟਰੀ ਪੁਆਇੰਟ 'ਤੇ ਹੀ ਫਾਸਟ ਫੂਡ ਵਗੈਰਾ ਬਣਿਆ ਹੋਇਆ, ਸਾਹਮਣੇ ਸਟਾਲਾਂ ਲੱਗੀਆਂ ਹੋਈਆਂ, ਗੋਲ ਗੱਪੇ ਵਗੈਰਾ, ਪਾਣੀ ਪੂਰੀ ਲੈ ਸਕਦੇ ਆ ਤੁਸੀਂ, ਪੀਜ਼ਾ ਲੈ ਸਕਦੇ ਆ, ਡਰਿੰਕਸ ਲੈ ਸਕਦੇ ਆ ਅਤੇ ਇੱਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਤੁਹਾਨੂੰ ਇੱਥੇ ਖਾਣ ਨੂੰ ਮਿਲ ਜਾਣਗੀਆਂ। ਆਈਸਕ੍ਰੀਮ ਮਿਲ ਜਾਏਗੀ, ਹੈ ਨਾ, ਚਾਟ, ਬੇਕਰੀ, ਚਾਟ, ਸਭ ਆਈਟਮਾਂ ਮੌਜੂਦ ਆ ਇੱਥੇ। ਸੋ ਸੁਖਨਾ ਲੇਕ ਤੋਂ ਅਸੀਂ ਨਿਕਲ ਆਏ ਹਾਂ ਜੀ। ਹੁਣ ਆਪਾਂ ਜਾ ਰਹੇ ਹਾਂ ਜਿੱਧਰ ਅਸੀਂ ਗੱਡੀ ਪਾਰਕ ਕਰੀ ਹੈ। ਕਰੀਬ ਇੱਥੋਂ 1 ਕਿਲੋਮੀਟਰ ਦੂਰ ਅਸੀਂ ਗੱਡੀ ਸਾਨੂੰ ਪਾਰਕਿੰਗ ਮਿਲੀ ਹੈ, ਅਸੀਂ ਉੱਥੋਂ ਨੂੰ ਜਾ ਰਹੇ ਹਾਂ। ਆਹ ਦੇਖੋ, ਸਿਰੇ ਤੱਕ 1 ਕਿਲੋਮੀਟਰ ਏਰੀਆ, ਸਿਰੇ ਤੇ ਸਿਰੇ ਤੱਕ ਗੱਡੀਆਂ ਹੀ ਗੱਡੀਆਂ ਖੜ੍ਹੀਆਂ ਨੇ। ਇੱਥੇ ਜਾ ਕੇ ਸਾਨੂੰ ਗੱਡੀ ਦੀ ਪਾਰਕਿੰਗ ਮਿਲੀ ਆ ਦੇਖੋ, ਅਤੇ ਇੱਥੋਂ ਸਾਨੂੰ ਤੁਰ ਕੇ ਜਾਣਾ ਪਿਆ। ਹੁਣ ਅਸੀਂ ਇੱਥੋਂ ਜਾਵਾਂਗੇ ਕਿਸੇ ਹੋਰ ਪਾਸੇ ਘੁੰਮਣ, ਤੁਹਾਨੂੰ ਦੱਸਦੇ ਹੁਣ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਲਓ ਜੀ, ਆਪਾਂ ਜਾ ਰਹੇ ਹਾਂ ਹੁਣ ਸੈਕਟਰ 17 ਵੱਲ ਨੂੰ। ਸੋ ਆਪਾਂ ਲਾਉਂਦੇ ਜੀ ਗੱਡੀ ਇੱਥੇ ਪਾਰਕ ਤੇ, ਫਰੰਟ 'ਤੇ ਤਾਂ ਹੈ ਨਹੀਂ ਪਾਰਕਿੰਗ, ਆਪਾਂ ਬੈਕ 'ਤੇ ਲਾਉਂਦੇ ਹਾਂ, ਚਲੋ ਜਾ ਕੇ। ਸੋ ਲਓ ਜੀ, ਆਪਾਂ ਐਂਟਰ ਹੋ ਰਹੇ ਹਾਂ ਜੀ ਸੈਕਟਰ 17 ਦੇ ਵਿੱਚ, ਚੰਡੀਗੜ੍ਹ ਸਿਟੀ ਬਿਊਟੀਫੁਲ ਦਾ ਸੈਕਟਰ 17, 17 ਸੈਕਟਰ। ਤੁਸੀਂ ਫਿਲਮਾਂ 'ਚ ਪੁਰਾਣੀਆਂ 'ਚ ਨਾਂ ਸੁਣਿਆ ਹੋਣਾ, ਗਾਣਿਆਂ 'ਚ ਨਾਂ ਸੁਣਿਆ ਹੋਣਾ। ਸੋ ਇਹ ਸੈਕਟਰ 17, ਕਈ ਫਿਰ ਕਹਾਂਗਾ ਵੀ 1.5-2 ਸਾਲ ਬਾਅਦ ਇੱਥੇ ਆਏ ਹਾਂ। ਨੀਲਮ ਥੀਏਟਰ, ਇਹ ਨੀਲਮ ਥੀਏਟਰ ਹੈ ਜੀ ਇੱਥੇ, ਨੀਲਮ ਸਿਨੇਮਾ ਚੰਡੀਗੜ੍ਹ ਸੈਕਟਰ 17 ਦਾ। ਚੰਡੀਗੜ੍ਹ ਦੇ ਪੁਰਾਣੇ ਸਿਨੇਮਿਆਂ ਦੇ ਵਿੱਚੋਂ ਇੱਕ ਸਿਨੇਮਾ ਇਹ ਹਜੇ ਵੀ ਮੌਜੂਦ ਆ, ਨੀਲਮ ਥੀਏਟਰ। ਅਤੇ ਇੱਥੇ ਦੀਆਂ ਰੌਣਕਾਂ ਚੰਡੀਗੜ੍ਹ ਸੈਕਟਰ 17 ਦੀਆਂ, ਇੱਥੇ ਤਾਂ ਬੜੇ ਗਾਣੇ ਵੀ ਬਣੇ ਆ, ਫਿਲਮਾਂ ਵੀ ਬਣੀਆਂ, ਅਤੇ ਤੁਸੀਂ ਖੁਦ ਇੱਥੇ ਦੀ ਰੌਣਕ ਦੇਖੋ।
17 ਸੈਕਟਰ ਕਦੇ ਇੱਥੇ ਇੰਨਾ ਰਸ਼ ਪੈਂਦਾ ਸੀਗਾ, ਹੁਣ ਇਹ 17 ਸੈਕਟਰ ਜਿਹੜਾ ਰਸ਼ ਉਹ ਸਿਮਟ ਕੇ ਸਿਰਫ ਫਰੰਟ ਫਰੰਟ 'ਤੇ ਹੀ ਰਹਿ ਗਿਆ, ਕਿਉਂਕਿ ਇਹ 17 ਸੈਕਟਰ ਕਾਫੀ ਵੱਡਾ ਸੀਗਾ। ਸਾਰਾ 17 ਸੈਕਟਰ ਬਹੁਤ ਰੌਣਕੀ ਕਿਹਾ ਜਾਂਦਾ ਸੀ ਨਾ। ਆਹ ਕਾਰਨਰ ਤਾਂ ਪਹਿਲਾਂ ਵੀ ਬਹੁਤ ਰੌਣਕ ਹੁੰਦੀ ਸੀ ਇਸ ਕਾਰਨਰ 'ਤੇ ਤਾਂ ਕਈ ਸਾਲ ਪਹਿਲਾਂ, ਅਤੇ ਇਸ ਕਾਰਨਰ 'ਤੇ ਅੱਜ ਵੀ ਉਨੀ ਓ ਰੌਣਕ। ਬਹੁਤ ਸੋਹਣਾ ਮਾਹੌਲ ਆ ਜੀ ਇੱਥੇ। ਹੁਣ ਅਸੀਂ ਇੱਥੇ ਜਾ ਰਹੇ ਹਾਂ ਕਦੇ ਸ਼ੋਪਿੰਗ ਵਾਲੇ ਏਰੀਏ ਨੂੰ, ਕੁਛ ਸ਼ੋਪਿੰਗ ਕਰਨੀ ਫਰੈਂਡਾਂ ਨੇ ਅਤੇ ਅਸੀਂ। ਅਤੇ ਦੇਖੋ ਸਾਹਮਣੇ ਗੱਡੀਆਂ ਦੀ ਪਾਰਕਿੰਗ।
ਚੱਲ ਚੱਲ। ਆ ਵਾਈਨ ਦਾ। ਚੰਡੀਗੜ੍ਹ 'ਚ ਜਿਹੜੇ ਮਾਲ ਬਣ ਗਏ ਨਾ, ਜਿੱਦਾਂ ਐਲਾਂਤੇ ਮਾਲ ਬਣ ਗਿਆ, PVR ਬਣ ਗਏ ਜਾਂ ਹੋਰ ਜਿੰਨੇ ਵੀ ਮਾਲ ਬਣ ਗਏ, ਉਹ ਮੋਲਾਂ ਨੇ ਜਿਹੜਾ ਇਸ ਚੰਡੀਗੜ੍ਹ ਦੀ ਜਿਹੜੀ ਥੋੜ੍ਹੀ ਅਹਿਮੀਅਤ ਉਹ ਘਟਾ ਤੀ। ਇਸ ਕਰਕੇ ਜਿੰਨੇ ਇਹ ਪਹਿਲਾਂ ਸ਼ੋਪਿੰਗ ਸੈਂਟਰ ਹੀ ਸੀਗਾ, ਮੇਨ ਸ਼ੋਪਿੰਗ ਸੈਂਟਰ 17 ਸੈਕਟਰ ਹੀ ਸੀਗਾ, 17 ਸੈਕਟਰ ਹੀ ਮਸ਼ਹੂਰ ਸੀ ਸ਼ੋਪਿੰਗ ਲਈ। ਪਰ ਕਿਉਂਕਿ ਬੜੇ ਬੜੇ ਮਾਲ ਬਣ ਗਏ, ਇੱਕ ਛੱਤ ਥੱਲੇ ਲੋਕਾਂ ਨੂੰ ਬਹੁਤ ਸਾਰਾ ਸਮਾਨ ਮਿਲਣ ਲੱਗ ਗਿਆ, ਅਲੱਗ ਅਲੱਗ ਬ੍ਰਾਂਡ ਮਿਲਣ ਲੱਗ ਗਏ, ਇਸ ਕਰਕੇ ਇੱਥੇ ਹੁਣ ਪਬਲਿਕ ਘੱਟ ਗਈ। ਆਉਂਦੇ ਆ ਸ਼ਾਮ ਨੂੰ, ਥੋੜ੍ਹੇ ਜਿਹੇ ਏਰੀਏ ਦੇ ਵਿੱਚ ਜਗ੍ਹਾ ਜਿਹੜੀ ਹੈਗੀ ਇੱਥੇ ਬਹੁਤ ਰੌਣਕ ਹੁੰਦੀ ਹੈ, ਬਹੁਤ ਲੋਕ ਘੁੰਮਣ ਆਉਂਦੇ ਆ। ਸੈਕਟਰ 17 ਇਸੇ ਲਈ ਮਸ਼ਹੂਰ ਆ ਰੌਣਕਾਂ ਲਈ, ਪਰ ਮੋਲਾਂ ਨੇ ਯਾਨੀ ਕਿ ਐਂ ਕਹਿ ਸਕਦੇ ਹਾਂ ਵੀ ਫਿਨਿਸ਼ ਕਰਤਾ ਇੱਕ ਤਰ੍ਹਾਂ ਦਾ ਸੈਕਟਰ 17। ਜਿਨ੍ਹਾਂ ਨੇ ਪਹਿਲਾਂ ਦੇਖਿਆ ਵਾ, ਅੱਜ ਤੋਂ 25-30 ਸਾਲ ਪਹਿਲਾਂ ਸੈਕਟਰ 17 ਦੇਖਿਆ ਵਾ, ਅਗਰ ਉਹ ਹੁਣ ਆ ਕੇ ਇੱਥੇ ਦੇਖੂਗਾ ਤਾਂ ਉਹਨੂੰ ਇਹ ਮਾਲ ਬਹੁਤ ਫਿੱਕਾ ਲੱਗੂਗਾ। ਸਿਰਫ ਇੰਨਾ ਕੁ ਏਰੀਏ 'ਚ ਰੌਣਕ ਰਹਿ ਗਈ। ਅਗਰ ਤੁਸੀਂ ਥੋੜ੍ਹਾ ਅੱਗੇ ਚਲੇ ਜਾਓ ਨਾ, 200 ਮੀਟਰ, 300 ਮੀਟਰ ਹੋਰ ਅੱਗੇ ਚਲੇ ਜਾਓ ਤਾਂ ਬਿਲਕੁਲ ਖਾਲੀ ਪਿਆ, ਕੁਛ ਵੀ ਨਹੀਂ ਹੈਗਾ ਅੱਗੇ। ਇਹ ਹੈਗਾ ਜੀ ਸੈਕਟਰ 17 ਦਾ ਫਾਊਂਟੇਨ। ਇਹ ਫਾਊਂਟੇਨ ਦੇ ਦੁਆਲੇ ਵੀ ਜਿਹੜੇ ਬਾਹਰੋਂ ਆਉਂਦੇ ਆ ਉਹ ਬਹੁਤ ਫੋਟੋਆਂ ਖਿਚਾਉਂਦੇ ਆ ਇੱਥੇ ਲੋਕੀ। ਤਕਰੀਬਨ ਤੁਸੀਂ ਦੇਖੋਗੇ ਚਾਰੇ ਪਾਸੇ ਇਸ ਫਾਊਂਟੇਨ ਦੇ ਦੁਆਲੇ ਫੋਟੋਆਂ ਖਿਚਾਉਂਦੇ ਲੋਕ ਮਿਲਣਗੇ ਤੁਹਾਨੂੰ।
ਸ਼ਾਮ ਦਾ ਟਾਈਮ ਹੋ ਗਿਆ ਜੀ। ਸੈਕਟਰ 17 ਘੁੰਮਣ ਦਾ ਮਜ਼ਾ ਸ਼ਾਮ ਨੂੰ ਕੁਝ ਵੱਖਰਾ ਹੀ ਹੈ। ਨੀਲਮ ਥੀਏਟਰ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਇਸੇ ਤਰ੍ਹਾਂ ਖੜਾ ਦਿਖ ਰਿਹਾ ਜੀ। ਹੁਣ ਵੀ ਇਹਦੀ ਜਿਹੜੀ ਸੁੰਦਰਤਾ ਉਨੀ ਓ ਆ ਜਿੰਨੀ ਪਹਿਲਾਂ ਸੀਗੀ। ਸ਼ਾਮ ਦੇ ਟਾਈਮ ਗੱਡੀਆਂ ਦੀ ਦੇਖੋ ਪਾਰਕਿੰਗ ਫੁੱਲ ਹੋਈ ਪਈ ਆ। ਲੋਕੀ ਆਉਂਦੇ ਆ ਘੁੰਮਣ, ਖਾਣ ਪੀਣ ਆਉਂਦੇ ਆ ਇੱਥੇ ਸੈਕਟਰ 17 ਦੇ ਵਿੱਚ, ਫੈਮਲੀਆਂ ਨਾਲ ਵਾਕ ਕਰਨ ਆਉਂਦੇ ਆ, ਘੁੰਮਣ ਆਉਂਦੇ ਆ, ਇੰਜੋਏ ਕਰਨ ਆਉਂਦੇ ਆ, ਛੱਲੀਆਂ ਖਾਣ ਆਉਂਦੇ ਆ। ਤੇ ਅਸੀਂ ਸੈਕਟਰ 17 ਘੁੰਮਣ ਤੋਂ ਬਾਅਦ ਹੁਣ ਜਾ ਰਹੇ ਹਾਂ ਜੀ ਆਪਣੇ ਘਰ ਵਾਲੇ ਪਾਸੇ ਨੂੰ ਜਾਂ ਕੁਝ ਖਾਣ ਲਈ। ਬਹੁਤ ਵਧੀਆ ਲੱਗਿਆ ਇੰਨੇ ਸਾਲਾਂ ਬਾਅਦ ਸੈਕਟਰ 17।
ਲਓ ਜੀ, ਸੁਖਨਾ ਤੇ ਸੈਕਟਰ 17 ਚ ਘੁੰਮਣ ਕੇ ਬਾਅਦ ਅਸੀਂ ਆ ਗਏ ਹਾਂ ਜੀ ਖਾਣ ਪੀਣ ਲਈ ਸੈਕਟਰ 35 ਦੇ ਵਿੱਚ। ਹਨੇਰਾ ਹੋ ਗਿਆ, ਰੌਣਕਾਂ ਲੱਗੀਆਂ ਵੀਆਂ ਇੱਥੇ ਤੇ ਚੰਡੀਗੜ੍ਹ ਦੇ ਨਜ਼ਾਰੇ ਦੇਖੋ।
ਸੋ ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ, ਚੰਡੀਗੜ੍ਹ ਦੇ ਸੁਖਨਾ ਝੀਲ ਤੇ ਸੈਕਟਰ 17 ਘੁੰਮੇ ਅਸੀਂ। ਤੇ ਅਗਰ ਤੁਹਾਨੂੰ ਮੇਰਾ ਇਹ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਿਓ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਲਈ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਦੇਖਣ ਲਈ। ਆਪਣਾ ਖਿਆਲ ਰੱਖਿਓ, ਰੱਬ ਰਾਖਾ ਜੀ।